ਕੌਡੀ, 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 ਕੌਡੀ।
ਹਾਂਜੀ ਦੋਸਤੋ, ਕੀ ਹਾਲ ਚਾਲ ਆ?
ਬਹੁਤ ਵਧੀਆ, ਬਹੁਤ ਕੰਮ ਓਕੇ ਰਿਪੋਰਟਾਂ ਆਈਆਂ। ਮੈਂ wonderland ਦੀ ਧਰਤੀ ਤੇ ਪੁੱਜੋ, ਤੁਹਾਡਾ ਮਾਨ ਤਾਨ ਪੂਰਾ ਕੀਤਾ ਜਾਵੇਗਾ। ਬਾਕੀ ਹੈਂ?
ਉਹ ਦੇ, ਉਹ ਦੇਖ ਓਏ, ਆਹ ਦੇਖ ਓਏ, ਅਸੀਂ ਕਿੱਥੇ ਬੈਠ ਗਏ। ਹਾਏ ਓ ਮੇਰੇ ਰੱਬਾ, ਕੀ ਚੱਲੀ ਜਾਂਦਾ?
ਇਹ ਵੇਖੀ।
ਇਹ ਵੇਖੀ, ਆਹ ਕੀ ਕਰੀ ਜਾਂਦਾ? ਲਓ ਜੀ ਮਿੱਤਰੋ, ਇੱਕ ਪੰਘੂੜੇ ਤੇ ਲੈ ਲਏ ਝੂਟੇ, ਹੁਣ ਦੂਜੇ ਤੇ ਲੈਣੇ। ਮੈਂ ਤੇ ਗਿੰਨੀ ਮੇਰਾ ਭਰਾ।
ਉਹ ਉੱਡ ਗਏ ਓਏ। ਓਏ ਹੋਏ। ਉਹ ਸਿੱਧਾ ਇੱਕ ਉਹ ਧਰਨ ਜੀ।
ਨਜ਼ਾਰਾ ਹੀ ਬੜਾ ਆਉਣ ਡਿਆ ਵੀ।
ਉਹ ਮੇਰੀ ਧਰਨ ਹੀ ਹਲ ਜਾਣ ਲੱਗਦਾ ਅੱਜ।
ਸਿਰਾ ਹੀ ਆ ਓਏ, ਬੜਾ ਤੇਜ਼ ਆ ਓਏ, ਬੜਾ ਤੇਜ਼ ਆ, ਬੜਾ ਤੇਜ਼ ਆ।
ਪੱਕੀ ਗੱਲ। ਉਹ ਪਾਣੀ 'ਚ ਡਿੱਗਣੇ।
ਨਹੀਂ ਡਿੱਗਦੇ।
ਨਹੀਂ, ਮੈਂ ਤੈਨੂੰ ਕਹਿੰਦਾ।
ਜੀ, ਹੁਣ ਅਸੀਂ ਚਲਾਉਣ ਡਏ ਆ ਬੇੜੀ। ਨਜ਼ਾਰੇ ਲੈਣ ਡਏ ਪੂਰੇ। ਸੀਤ ਲਹਿਰ ਆ। ਹਾਂ ਹਾਂ, ਆਹ ਵੇਖੋ ਕਿੱਥੇ ਟਲਦੇ ਮੁੰਡੇ। ਲਓ ਵੀ ਮਿੱਤਰੋ, ਟ੍ਰੇਨ ਲਈ ਬੁੱਕ ਕਰਾ ਆਪਾਂ। ਗਿੰਨੀ ਜੀ, ਲੜਾਈ ਲੱਗ ਗਈ ਆ, ਟ੍ਰੇਨ ਤੇ ਚੱਲੇ ਅਸੀਂ। ਗਿੰਨੀ, ਸ਼ੰਨੂ ਆ ਗਿਆ, ਗਿਆ ਬੁਲਟ ਖੀਰਾਵਾਲੀਆ ਜਾ ਰਹੇ ਆ ਅਸੀਂ।
ਇਸੇ ਤਰ੍ਹਾਂ ਕਬੱਡੀ ਦੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।